ਹੁਣ ਮੈਂ ਕੀ ਕਰਾਂ?
ਦਿੱਲੀ crimenews ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਲੇਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਬਾਰਡਰ ਤੇ ਵਸਿਆ ਹੋਇਆ ਅ, ਸ਼ਹਿਰ fazilka। ਸੋ fazilka ਦੇ ਨਜ਼ਦੀਕ ਬੁੱਕਲ 'ਚ ਵਸਿਆ ਹੋਇਆ ਪਿੰਡ ਪੱਕਾ ਚਿਸ਼ਤੀ, ਜਿੱਥੇ ਅਸੀਂ ਪਹੁੰਚੇ ਹਾਂ। ਉੱਥੇ ਜਾ ਕੇ ਕੀ ਦੇਖਿਆ ਕਿ ਲੋਕ ਜਿਹੜੇ ਪੱਕਾ ਚਿਸ਼ਤੀ ਦੇ ਵਸਨੀਕ ਬਾਰਡਰ ਦੀ ਲਪੇਟ 'ਚ ਆਏ ਆ। ਜਿਹੜਾ ਪੰਜ ਚਾਰ ਦਿਨਾਂ ਤੋਂ ਬਾਰਡਰ ਤੇ ਅ, ਪਾਕਿਸਤਾਨ ਦਾ ਤੇ ਅ, ਭਾਰਤ ਦਾ ਜੰਗ ਦਾ ਤਣਾਅ ਬਣਿਆ ਹੋਇਆ, ਉਹਦਾ ਅ, ਜਿਹੜਾ ਡਰਦੇ ਹੋਏ ਜਾਂ ਉਹਦਾ ਕਰਕੇ ਲੋਕ ਆਪਣੇ ਘਰ ਛੱਡ ਕੇ ਸਮਾਨ ਲੈ ਕੇ ਹੋਰ ਆਪਣੀਆਂ ਰਿਸ਼ਤੇਦਾਰੀਆਂ 'ਚ ਅ, ਜਾਣੀ ਕਿ ਬਾਰਡਰ ਤੋਂ ਦੂਰ ਰਹਿਣ ਦਾ ਜਿਹੜਾ ਅ, ਬੰਦੋਬਸਤ ਕਰ ਰਹੇ ਆ। ਤੇ ਸਾਡੇ ਨਾਲ ਮੌਜੂਦ ਨੇ ਬਾਈ ਜੀ ਸਾਡੇ, ਅ, ਤੁਸੀਂ ਦੇਖ ਰਹੇ ਹੋ ਸਮਾਨ ਦੇ ਉੱਪਰ ਹੀ ਅ, ਭੈਣ ਜੀ ਬੈਠੇ ਆ। ਭੈਣ ਜੀ, ਪੱਕਾ ਚਿਸ਼ਤੀ ਤੋਂ ਆਏ ਹੋ?
ਹਾਂਜੀ, ਪੱਕਾ।
ਅ, ਕਿੰਨੇ ਕੁ ਲੋਕ ਇੱਥੋਂ ਘਰਾਂ ਚੋਂ ਅ, ਤੁਰ ਚੱਲੇ ਆ ਜੀ?
ਘਣੇ ਤੋੜ ਕੇ ਹੁਣ ਥੋੜੇ ਵਿਰਲੇ ਹੀ ਰਹਿ ਗਏ।
ਸਾਰਾ ਸਾਰਾ ਪਿੰਡ ਹੀ ਘਰਾਂ ਖਾਲੀ।
ਵਿਰਲੇ ਹੀ ਰਹਿ ਗਏ।
ਹਾਂ, ਹੁਣ ਸਾਡੇ ਕੋਲ ਕਿਰਾਇਆ ਨਹੀਂ ਸੀ ਸਾਡੇ, ਹੁਣ ਬਾਈ ਤੇਲ ਪਾ ਕੇ ਤੇ ਜ਼ਿਮੀਂਦਾਰ ਮਨ ਲੱਗਿਆ ਸੀ ਤੇ ਉਹ ਟਰਾਲੀ ਲਿਆਇਆ।
ਹਾਂਜੀ ਹਾਂਜੀ।
ਸਾਡੇ ਕੋਲ ਕਿਰਾਇਆ ਹੈ ਨਹੀਂ ਸੀ ਵੀ ਅਸੀਂ ਸਮਾਨ ਲੈ ਕੇ ਚੱਲੀਏ।
ਅੱਛਾ ਅੱਛਾ। ਤੇ ਬਹੁਤ ਘਰ ਛੱਡਣਾ ਬੜਾ ਮੁਸ਼ਕਲ ਹੁੰਦਾ, ਬਹੁਤ ਦੁੱਖ ਦੁੱਖ ਲੱਗਦਾ ਹੋਣਾ ਘਰ ਛੱਡਣ ਤੇ।
ਬੜਾ ਬੜਾ
ਤੇ ਹੋਰ ਹਜੇ ਪਿੱਛੇ ਸਮਾਨ ਲੈ ਕੇ ਆ ਰਹੇ ਆ ਲੋਕ?
ਆਈ ਆਈ
ਹੋਰ
ਬਹੁਤ ਹੋਈ।
ਜਾਂਦੇ, ਬਹੁਤ ਆਈ ਜਾਂਦੇ ਆ, ਬਹੁਤ ਬਹੁਤ ਆਈ।
ਬਹੁਤ ਆਈ ਜਾਂਦੇ ਆ ਨਾ। ਤੇ ਚਲੋ
ਇਹ ਵੀਰੇ ਸਾਡੇ ਨਾ ਜ਼ਿਮੀਂਦਾਰ ਜਿਹੜੇ ਹੈਗੇ ਨਾ ਵੱਡੇ ਘਰ, ਉਹ ਪਹਿਲਾਂ ਰੀਸ ਪਾ ਦਿੰਦੇ ਵੀ ਸਮਾਨ ਚੱਕੀਏ ਤੇ ਫਿਰ ਮਾ- ਮਾਰੀ ਤੇ ਗਰੀਬਾਂ ਨੂੰ ਚੱਕਣਾ ਪੈਂਦਾ।
ਚੱਕਣਾ ਪੈਂਦਾ।
ਜਾਨ ਤਾਂ ਹਰ ਇੱਕ ਵਿੱਚ ਹੁੰਦੀ ਏ, ਵੱਡੇ
ਹਾਂਜੀ ਹਾਂਜੀ ਹਾਂਜੀ।
ਗਰੀਬਾਂ ਵੱਡਿਆਂ ਦੇ ਸੰਦ ਆਵੇ ਨੇ, ਸਾਰਾ ਕੁਝ
ਜ਼ਿਮੀਂਦਾਰ ਵਿੱਚ ਹੁੰਦੀ, ਗਰੀਬਾਂ ਵਿੱਚ ਹੁੰਦੀ ਏ।
ਹੁਣ ਤੁਸੀਂ ਆਹ ਸਮਾਨ ਕਿਹੜੇ ਪਿੰਡ ਲੈ ਕੇ ਜਾ ਰਹੇ ਹੋ?
ਆਪਦਾ ਹੈ। ਠੀਕ ਅੰਦਰ
ਫਿਰ
ਤੇ ਥੇਕ ਲੈਂਦਾ ਤਾਂ ਆਪ ਜਮਾ ਬਾਰਡਰ ਦੇ ਨਾਲ ਹੀ ਹੈ।
ਹੁਣ ਕੀ ਕਰੀ ਵੀਰੇ, ਹੁਣ ਅਗਾ ਪਿੱਛੇ ਥਾਂ ਹੀ ਨਹੀਂ ਮਿਲਦੀ।
ਉਹ ਕੋਈ ਨਹੀਂ, ਕੀ ਕਰੀਏ
ਹੁਣ ਐਵੇਂ ਸਮਾਨ ਸੁੱਟ ਕੇ ਆਏ ਤਾਂ ਉੱਥੇ ਹੋਰ ਕੋਈ ਲੁੱਟ ਕੇ ਲੈ ਜਾਵੇਗਾ,
ਅਗਰ ਕਿੱਥੇ ਰਿਸ਼ਤੇਦਾਰੀ ਹੈ ਜਾਂ ਕੁਝ ਵੀ ਹੈ,
ਹਾਂਜੀ ਹਾਂਜੀ।
ਉੱਥੇ ਜ਼ਿੰਮੇਵਾਰੀ ਰੱਖਣਗੇ।
ਉੱਥੇ ਫਿਰ ਰੱਖਣਾ ਪੈਣਾ। ਇੱਥੋਂ ਤਾਂ ਮੈਂ ਇੱਥੋਂ ਨੇ ਇੱਥੇ ਤਾਂ ਨੇੜੇ, ਇੱਥੋਂ ਤਾਂ ਨਿਕਲੀਏ।
ਚਲੋ ਚਲੋ ਠੀਕ ਹੈ ਜੀ, ਮਿਲਦੇ ਆ ਆਪਾਂ, ਚੱਲਦੇ ਆ ਅੱਗੇ ਪੱਕਾ ਚਿਸ਼ਤੀ ਪਿੰਡ 'ਚ ਵੀ, ਉੱਥੋਂ ਦੇ ਹੋਰ ਵੀ ਲੋਕਾਂ ਤੋਂ ਆਪਾਂ ਅ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ।
ਵੀਰੇ ਤੁਸੀਂ।
Delhi crime nationalnews, ਨਜ਼ਰ ਸਭ ਪਰ।